ਸਤਨਾਮ ਸ੍ਰੀ ਵਾਹਿਗੁਰੂ ਜੀ। ਸਤਿਗੁਰੂ ਜੀ ਨੇ ਅੱਜ ਦੇ ਇਸ ਪਹਿਲੇ ਸ਼ਲੋਕ ਵਿੱਚ ਬਖਸ਼ਿਸ਼ ਕੀਤੀ ਹੈ। ਆਪ ਥੋੜੀ ਜਿਹੀ ਤਵੱਜੋ ਦਿਆ ਜੇ, ਜੇ ਸਕਰੀਨ ਤੇ ਨਾਮ ਹੀ ਚੱਲੇ। ਕੰਠ ਰਮਣੀ, ਇਸ ਰਮਣੀ ਦੇ ਪਿੱਛੇ ਯਈਆ ਲੱਗਾ ਹੈ, ਇਹਨੂੰ ਥੋੜਾ ਜਿਹਾ ਲਮਕਾ ਕੇ ਪੜ੍ਹਨਾ ਹੈ। ਕੰਠ ਰਮਣੀ ਰਾਮ ਰਾਮ ਮਾਲਾ, ਇੱਥੇ ਮਾਲਾ ਕੰਨੇ ਨੂੰ ਪਿੱਛੇ ਬਿੰਦੀ ਲੱਗੀ ਹੈ। ਹਸਤ ਊਚ ਪ੍ਰੇਮ ਧਾਰਣੀ, ਲਫ਼ਜ਼ੀ ਅਰਥ ਨੇ। ਪਹਿਲਾ ਹੈ ਕੰਠ, ਕੰਠ ਦਾ ਲਫ਼ਜ਼ੀ ਅਰਥ ਹੈ ਗਲਾ। ਰਮਣੀ, ਉਂਝ ਵੈਸੇ ਰਮਣੀ ਦਾ ਲਫ਼ਜ਼ੀ ਅਰਥ ਹੈ ਸੋਹਣਾ, ਸੁੰਦਰ। ਉਂਝ ਇਹ ਵੀ ਕੁਛ ਪੁਰਖਾਂ ਨੇ ਅਰਥ ਕੀਤੇ ਨੇ ਕਿ ਕੰਠ ਨਾਲ ਉਹਨੂੰ ਚੇਤੇ ਕਰਨਾ। ਕੰਠ ਰਮਣੀ, ਇਹਦਾ ਅਰਥ ਹੋ ਗਿਆ ਕਿ ਸੁੰਦਰ ਗਲੇ ਦੇ ਨਾਲ, ਜਾਂ ਇਉਂ ਕਹਿ ਲਓ ਉਹ ਹੀ ਗਲਾ ਸੋਹਣਾ ਹੈ। ਰਾਮ ਰਾਮ ਮਾਲਾ, ਜਿਸ ਗਲੇ ਵਿੱਚੋਂ ਰਾਮ ਰਾਮ ਪਰਮੇਸ਼ਵਰ ਵਾਹਿਗੁਰੂ ਪਰਮਾਤਮਾ ਕਰਤਾਰ, ਜਿਸ ਦੇ ਨਾਮ ਗਲੇ ਵਿੱਚੋਂ ਜਪਿਆ ਜਾਂਦਾ ਹੈ, ਸੱਚ ਇਹ ਵੇ ਕਿ ਉਹ ਗਲਾ ਅੱਤ ਦਾ ਸੋਹਣਾ ਹੈ। ਤੇ ਜਿਸ ਬੰਦੇ ਨੇ ਆਪਣੇ ਗਲੇ ਨੂੰ ਹੀ ਮਾਲਾ ਬਣਾ ਲਿਆ ਹੈ। ਅੱਜ ਥੋੜਾ ਜਿਹਾ ਆਪ ਚੀਜ਼ ਵੱਲ ਧਿਆਨ ਦਿਆ ਜੇ, ਪਹਿਲਾਂ ਅੱਖਰੀ ਅਰਥ ਨੇ। ਕੰਠ ਰਮਣੀਐ, ਸੋਹਣਾ ਹੈ ਗਲਾ, ਰਾਮ ਰਾਮ ਮਾਲਾ, ਜਿਨ੍ਹਾਂ ਨੇ ਵਾਹਿਗੁਰੂ ਵਾਹਿਗੁਰੂ ਪ੍ਰਭੂ ਪ੍ਰਭੂ ਰਾਮ ਰਾਮ ਕਹਿ ਕੇ ਆਪਣੇ ਗਲੇ ਨੂੰ ਹੀ ਮਾਲਾ ਬਣਾ ਲਿਆ ਹੈ। ਅੱਗੇ ਹੈ ਹਸਤ ਊਚ ਪ੍ਰੇਮ ਧਾਰਣੀ। ਹਸਤ ਊਚ ਦਾ ਲਫ਼ਜ਼ੀ ਅਰਥ ਤੇ ਵੈਸੇ ਇਹ ਹੋਵੇਗਾ ਹੱਥ ਉੱਚਾ। ਆਪ ਜੀ ਦੇਖਿਓ ਸਨਾਤਨ ਮਤ ਦੇ ਵਿੱਚ ਨਾ ਜੀ, ਕਈ ਵਾਰੀ ਤੁਸੀਂ ਕਈ ਹਿੰਦੂ ਸਾਧੂ ਦੇਖੇ ਹੋਣੇ ਨੇ, ਉਹਨਾਂ ਨੇ ਆਪਣੇ ਹੱਥ ਦੇ ਵਿੱਚ ਕੱਪੜੇ ਦੀ ਥੈਲੀ ਪਕੜੀ ਹੁੰਦੀ ਹੈ, ਉਹਨੂੰ ਗਊਮੁਖੀ ਕਹਿੰਦੇ ਆ, ਕਿਉਂਕਿ ਉਸ ਕੱਪੜੇ ਦੀ ਜਿਹੜੀ ਥੈਲੀ ਹੈ, ਮੈਂ ਤਾਂ ਕਿਹਾ ਵੀ ਥੋੜਾ ਜਿਹਾ ਅਰਥਾਂ ਵੱਲ ਆਪ ਜੀ ਧਿਆਨ ਦਿਆ ਜੇ, ਉਹ ਕੱਪੜੇ ਦੀ ਥੈਲੀ ਵਿੱਚ ਮਾਲਾ ਪਾਈ ਹੋਈ ਹੈ ਤੇ ਉਹ ਕੀ ਕਰਦੇ ਆ, ਆਪਣੇ ਇਸ ਉਂਗਲ ਨੂੰ ਬਿਲਕੁਲ ਮਾਲਾ ਨੂੰ ਛੂੰਹਦੇ ਨਹੀਂ, ਅੰਗੂਠੇ ਵਾਲੀ ਨੂੰ। ਇਹਨਾਂ ਦੋ, ਇਸ ਉਂਗਲ ਔਰ ਅੰਗੂਠੇ ਦੇ ਨਾਲ ਉਹ ਮਾਲਾ ਜਪਦੇ ਨੇ। ਇਸ ਉਂਗਲ ਨੂੰ ਬਾਹਰ ਰੱਖਦੇ ਨੇ ਥੈਲੀ ਤੋਂ ਤੇ ਉਸ ਵਿੱਚ ਹੱਥ ਪਾ ਕੇ ਜਾਪ ਕਰੀ ਜਾਂਦੇ ਆ। ਉਹਨੂੰ ਹਸਤ ਊਚ ਕਿਹਾ ਤੇ ਲਫ਼ਜ਼ ਮੈਂ ਸੌਖਾ ਵਰਤਿਆ, ਗੋਮੁਖੀ। ਉਹਦੀ ਥੈਲੀ ਦੀ ਜਿਹੜੀ ਬਣਤਰ ਹੈ, ਗਊ ਦੇ ਮੂੰਹ ਵਰਗੀ ਹੁੰਦੀ ਹੈ। ਮਾਲਾ ਜਪਦੇ ਨੇ। ਮਹਾਰਾਜ ਕਿੱਧਰ ਅਜੇ ਇਸ਼ਾਰਾ ਕਰ ਰਹੇ? ਪ੍ਰੇਮ ਧਾਰਨੀ, ਪ੍ਰੇਮ ਨੂੰ ਧਾਰਨ ਕਰਨਾ, ਪ੍ਰੇਮ ਨੂੰ ਅੰਦਰ ਵਸਾ ਲੈਣਾ। ਇਸ ਦਾ ਭਾਵ ਇਹ ਵੇ ਭਾਈ ਕਿ ਤੁਸੀਂ ਆਪਣੇ ਹੱਥ ਵਿੱਚ ਥੈਲੀ ਪਕੜ ਕੇ ਗੋਮੁਖੀ ਦੇ ਵਿੱਚ ਮਾਲਾ ਪਾਈ ਹੋਈ ਹੈ ਤੇ ਆਪਣੇ ਉਸ ਮਾਲਾ ਨੂੰ ਲੁਕਾ ਕੇ ਤੁਸੀਂ ਰਾਮ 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 ਜਪਦੇ ਹੋ, ਕਿਉਂਕਿ ਵੱਖਰੇ ਵੱਖਰੇ ਜਾਪ ਨੇ ਜੀ, ਹਰੇ ਰਾਮ ਰਾਮ ਰਾਮ, ਹਰੇ ਕ੍ਰਿਸ਼ਨਾ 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 ਜਪਦੇ। ਕਹਿੰਦੇ ਤੁਸੀਂ ਥੈਲੀ ਵਿੱਚ ਮਾਲਾ ਪਾਈ ਹੈ, ਉਸ ਮਾਲਾ ਨੂੰ ਲੁਕਾ ਕੇ ਗੋਮੁਖੀ 'ਚ ਤੁਸੀਂ ਨਾਮ ਜਪਦੇ ਹੋ। ਸਤਿਗੁਰੂ ਕਹਿੰਦੇ ਇੱਕ ਕੰਮ ਕਰੋ, ਆਪਾਂ ਕਿਉਂ ਵਿਖਾਵਾ ਕਰ ਰਹੇ ਹਾਂ? ਕੀ ਕਰੋ ਜੀ? ਕਹਿੰਦੇ ਨੇ ਆਪਣੇ ਗਲੇ ਨੂੰ, ਆਪਣੇ ਕੰਠ ਨੂੰ ਮਾਲਾ ਬਣਾ ਲਓ। ਰੁਦਰਾਖ ਦੀ ਮਾਲਾ, ਉੱਨ ਦੀ ਮਾਲਾ, ਤੁਹਾਨੂੰ ਇਹਦੀ ਜ਼ਰੂਰਤ ਨਾ ਪਏ। ਤੁਹਾਡਾ ਗਲਾ ਕੰਠ ਰਮਣੀ ਹੈ, ਕੰਠ ਰਮਣੀ, ਤੁਹਾਡਾ ਜਿਹੜਾ ਗਲਾ ਹੈ ਸੋਹਣਾ, ਰਾਮ ਰਾਮ ਮਾਲਾ, ਤੁਹਾਡਾ ਗਲਾ ਹੀ ਵਾਹਿਗੁਰੂ ਵਾਹਿਗੁਰੂ ਰਾਮ ਰਾਮ ਬੋਲੇ। ਫਿਰ ਅਗਲਾ ਕੰਮ ਕੀ? ਥੈਲੀ ਕਿਹੜੀ ਜੀ? ਗਲਾ ਤਾਂ ਬਣ ਗਿਆ ਮਾਲਾ, ਥੈਲੀ ਕਿਹੜੀ? ਗੁਰੂ ਜੀ ਫਰਮਾਉਂਦੇ ਨੇ ਹਸਤ ਊਚ। ਮੈਂ ਅਰਜ਼ ਕੀਤੀ ਉਹ ਥੈਲੀ ਨੂੰ ਜ਼ਮੀਨ ਤੇ ਲੱਗਣ ਨਹੀਂ ਦਿੰਦੇ ਜਿਹਦੇ ਚ ਮਾਲਾ ਹੁੰਦੀ। ਇੱਕ ਉਸ ਮਾਲਾ ਦੇ ਜਪਣ ਦਾ ਤਰੀਕਾ ਹੈ ਜੀ, ਜਿਵੇਂ ਉਹ ਜਪਦੇ ਆ, ਜਿਹੜੀ ਆ ਬੰਦੇ ਦੀ ਸੀਨੇ ਦੀ ਘੰਡੀ ਨਹੀਂ ਹੈਗੀ, ਇਹਦੇ ਨਾਲ ਲਾ ਕੇ ਉਹ ਮਾਲਾ ਜਪਦੇ ਆ, ਥੱਲੇ ਨਹੀਂ, ਛਾਤੀ ਤੋਂ ਥੱਲੇ ਕਰਕੇ। ਗੁਰੂ ਸਾਹਿਬ ਕਹਿੰਦੇ ਹਸਤ ਊਚ ਪ੍ਰੇਮ ਧਾਰਨੀ, ਕੰਠ ਦੇ ਵਿੱਚੋਂ ਤੂੰ ਰਾਮ ਰਾਮ ਬੋਲ, ਤੈਨੂੰ ਕਿਸ ਥੈਲੀ ਦੀ ਲੋੜ ਹੈ? ਛੱਡ ਥੈਲੀ ਨੂੰ, ਤੂੰ ਆਪਣੇ ਹਿਰਦੇ ਵਿੱਚ ਪ੍ਰੇਮ ਧਾਰਨ ਕਰਕੇ ਰਾਮ ਰਾਮ ਬੋਲ, ਪ੍ਰੇਮ ਹੀ ਉਹ ਥੈਲੀ ਬਣ ਜਾਏਗਾ ਜਿਹਦੇ ਵਿੱਚ ਨਾਮ ਦੀ ਮਾਲਾ ਪਈ ਹੋਈ ਹੈ। ਦੇਖੋ ਕਿੱਡੇ ਸੋਹਣੇ ਅਰਥ ਸਤਿਗੁਰੂ ਸਾਨੂੰ ਸਮੱਤ ਪੈ ਦਿੰਦੇ ਆ ਕਿ ਕੰਠ ਰਮਣੀ ਰਾਮ ਰਾਮ ਮਾਲਾ, ਹਸਤ ਊਚ ਪ੍ਰੇਮ ਧਾਰਨੀ। ਪ੍ਰੇਮ ਨੂੰ ਧਾਰਨ ਕਰ ਇਹ ਥੈਲੀ ਬਣਾ ਲੈ, ਤੇਰੇ ਹਿਰਦੇ 'ਚ ਪ੍ਰੇਮ ਹੋਵੇ ਤੇ ਆਪਣੇ ਕੰਠ ਤੋਂ ਤੂੰ ਵਾਹਿਗੁਰੂ ਵਾਹਿਗੁਰੂ ਬੋਲ। ਪਿਆਰਿਆ, ਇਸ ਥੈਲੀ ਵਿੱਚ ਪਰਮਾਤਮਾ ਦਾ ਨਾਮ ਪਾ। ਇਹਦਾ ਮਤਲਬ ਇਹ ਹੋ ਗਿਆ ਪ੍ਰੇਮ ਤੇ ਪਰਮਾਤਮਾ ਦਾ ਨਾਮ ਦੋ ਚੀਜ਼ਾਂ ਹੋਣ, ਤੇਰੀ ਥੈਲੀ ਵੀ ਤਿਆਰ ਹੋ ਜਾਏਗੀ, ਤੇਰੀ ਮਾਲਾ ਵੀ ਤਿਆਰ ਹੋ ਜਾਏਗੀ। ਬਾਹਰ ਦੇ ਵਿਖਾਵੇ ਦੀ ਲੋੜ ਨਹੀਂ। ਅੱਗੇ ਜੀ ਥੋੜੇ ਅਰਥ ਕਰ ਲਈਏ। ਜਿਹੀ ਭਣੀਜੋ, ਇੱਥੇ ਵੈਸੇ ਪੋਥੀ 'ਚ ਮੇਰੇ ਸਾਹਮਣੇ ਜਿਹੜਾ ਪਾਠ ਹੈ ਇਹ ਭਣੀਜੋ ਹੀ ਹੈ, ਭੱਬਾ ਨਾਣੇ ਨੂੰ ਸਿਹਾਰੀ ਜੱਜੇ ਹੋੜਾ, ਭਣੀਜੋ। ਆਮ ਤੌਰ ਤੇ ਕਈ ਸੱਜਣ ਭਣ ਜੋ ਕਰਦੇ ਆ, ਨਹੀਂ, ਪਾਠ ਹੈ ਜਿਹੀ। ਜਿਹੀ ਦਾ ਮਤਲਬ ਜੀਭ, ਭਣੀਜੋ ਦਾ ਅਰਥ ਹੈ ਉਚਾਰਨ ਕਰ, ਉਚਾਰਨ ਕਰਦਾ ਹੈ, ਬੋਲਦਾ ਹੈ, ਜਿਹਨੂੰ ਭਣ ਕਹਿੰਦੇ। ਭਣੀਜੋ ਉਚਾਰਦਾ ਹੈ। ਜਿਹ ਭਣੀਜੋ ਉੱਤਮ ਸ਼ਲੋਕ, ਆਪਣੀ ਜ਼ਬਾਨ ਤੋਂ ਉੱਤਮ ਸ਼ਲੋਕ ਦਾ ਅਰਥ ਹੈ ਉਹ ਪਰਮੇਸ਼ਵਰ ਦੀ ਬਾਣੀ ਬੋਲ, ਉਹਨੂੰ ਭਜ, ਉਹਨੂੰ ਸਿਮਰ। ਜੀ ਭਣੀਜੋ ਉੱਤਮ ਸ਼ਲੋਕ, ਫਿਰ ਕੀ ਹੋਵੇਗਾ? ਜੇ ਤੂੰ ਜ਼ਬਾਨ ਨਾਲ ਉੱਤਮ ਸ਼ਲੋਕ, ਸਭ ਤੋਂ ਸ੍ਰੇਸ਼ਟ ਸ਼ਲੋਕ, ਉੱਤਮ ਦਾ ਅਰਥ ਹੈ ਸ੍ਰੇਸ਼ਟ, ਸਭ ਤੋਂ ਉੱਚਾ, ਜੇ ਉਹ ਸ਼ਲੋਕ ਬੋਲੇਗਾ, ਇਹਦਾ ਅਰਥ ਬਾਣੀ ਕਰ ਲੋ, ਨਾਮ ਕਰ ਲੋ, ਸਿਮਰਨ ਕਰ ਲੋ, ਫਿਰ ਕੀ ਹੋਵੇਗਾ? ਉਦਰਣੰ, ਇਹਦਾ ਅਰਥ ਹੈ ਤੂੰ ਤਰ ਜਾਏਗਾ। ਅਗਲਾ ਹੈ ਨੈਣ ਨੰਦਨੀ, ਫਿਰ ਬੇਨਤੀ, ਨੈਣ ਦਾ ਅਰਥ ਹੈ ਅੱਖਾਂ, ਨੰਦਨੀ ਦਾ ਅਰਥ ਹੈ ਸੋਹਣੀ, ਇਹਦਾ ਭਾਵ ਅਰਥ ਹੈ ਮਾਇਆ। ਜੇ ਤੂੰ ਆਪਣੀ ਰਸਨਾ ਤੋਂ ਉੱਤਮ ਸ਼ਲੋਕ ਬੋਲੇਗਾ, ਬਾਣੀ ਪੜ੍ਹੇਗਾ, ਪਰਮੇਸ਼ਵਰ ਦੇ ਬੋਲ ਬੋਲੇਗਾ, ਜਿਸ ਮਾਇਆ ਨੇ ਸਾਰਿਆਂ ਲੋਕਾਂ ਦੀਆਂ ਅੱਖਾਂ ਨੂੰ ਠੱਗਿਆ ਹੋਇਆ ਹੈ, ਕਿਉਂਕਿ ਨੈਣ ਨੰਦਨੀ ਜਿਹੜੀ ਨੈਣ ਨੂੰ ਬਹੁਤ ਚੰਗੀ ਲੱਗਦੀ, ਸੋਹਣੀ ਲੱਗਦੀ ਏ, ਉਦਰਣੰਗ, ਇਹਦਾ ਅਰਥ ਇਹਨੂੰ ਤਰ ਜਾਏਗਾ, ਇਹਦੇ ਤੋਂ ਪਾਰ ਹੋ ਜਾਏਗਾ। ਜਿਹੜੀ ਮਾਇਆ ਸਾਰੇ ਸੰਸਾਰ ਨੂੰ ਪ੍ਰਭਾਵਿਤ ਕਰ ਰਹੀ ਹੈ, ਤੂੰ ਉਹਦੇ ਤੋਂ ਬਚ ਜਾਏਗਾ ਜੇ ਰਸਨਾ ਨਾਲ ਤੂੰ ਪਰਮਾਤਮਾ ਦੇ ਉੱਤੇ ਸ਼ਲੋਕ ਬੋਲੇਗਾ। ਇਹ ਹੈ ਅੱਜ ਦੇ ਇਸ ਪਹਿਲੇ ਸ਼ਲੋਕ ਦੇ ਅੱਖਰੀ ਅਰਥ। ਦਾਸ ਅਕਸਰ ਬੇਨਤੀ ਕਰਦਾ ਹੈ, ਮੈਂ ਅੱਜ ਫਿਰ ਉਸ ਗੱਲ ਨੂੰ ਰਿਪੀਟ ਕਰਨ ਲੱਗਾ, ਦੁਹਰਾਉਣ ਲੱਗਾ ਕਿ ਸਮਾਂ ਪਾ ਕੇ ਕਈ ਵਾਰੀ ਜਿਹੜੇ ਚੰਗੇ ਗੁਣ ਹੁੰਦੇ ਆ ਨਾ, ਉਹਨਾਂ ਵਿੱਚੋਂ ਬਾਹਰ ਦੇ ਚਿੰਨ੍ਹ ਸਾਨੂੰ ਦਿਸਦੇ ਆ। ਧਰਮ ਵਿੱਚ ਬਾਹਰ ਦੇ ਚਿੰਨ੍ਹਾਂ ਨੂੰ ਵੀ ਚਲੋ ਸਵੀਕਾਰ ਕੀਤਾ ਗਿਆ। ਅਸੀਂ ਸਤਿਗੁਰੂ ਦੇ ਦਰਬਾਰ ਵਿੱਚ ਆਉਂਦੇ ਹਾਂ ਤੇ ਸਾਡਾ ਸਰੀਰ ਜਿਹੜਾ ਹੈ, ਕੋਈ ਦੱਸੇ ਵੀ ਨਾ, ਆਪਣੇ ਆਪ ਜੋ ਸਾਨੂੰ ਸਿਖਾਇਆ ਗਿਆ ਉਹਦੀ ਮੁਦਰਾ ਬਣ ਜਾਂਦੀ ਹੈ। ਮੁਦਰਾ ਸਮਝ ਗਏ ਨਾ, ਆਪਾਂ ਬੋਡੀ ਦਾ ਐਕਸ਼ਨ ਕਰਨੇ ਆ। ਆਪਾਂ ਸਤਿਗੁਰੂ ਦੇ ਘਰ 'ਚ ਦੂਰੋਂ ਲੰਘਦਿਆਂ ਨਿਸ਼ਾਨ ਸਾਹਿਬ ਕੋਈ ਵੀ ਨਾ ਕਹੇ, ਆਪਾਂ ਗੱਡੀ 'ਚ ਬੈਠੇ ਸਿਰ ਝੁਕਾ ਦਿੰਦੇ ਹਾਂ। ਨਿਸ਼ਾਨ ਸਾਹਿਬ ਤਾਂ ਦੂਰ ਹੈ, ਸਿਰ ਝੁਕਾਉਣ ਦਾ ਮਤਲਬ ਕੀ? ਫਿਰ ਆਪਾਂ ਗੁਰਦੁਆਰਾ ਸਾਹਿਬ ਆਉਂਦੇ ਹਾਂ, ਕਈ ਵਾਰੀ ਦਹਿਲੀਜ਼ 'ਚ ਜਦੋਂ ਆਉਂਦੇ ਹਾਂ ਤੇ ਆਪਾਂ ਉੜ ਕੇ ਨਾ ਉੱਥੇ ਜ਼ਮੀਨ ਤੇ ਹੱਥ ਲਾ ਕੇ ਆਪਣੇ ਮੱਥੇ ਨੂੰ ਲਾਉਂਦੇ ਹਾਂ। ਇਹ ਵੀ ਸਰੀਰ ਕਰਦਾ। ਉਸ ਤੋਂ ਬਾਅਦ ਜਦੋਂ ਗੁਰਦੇਵ ਦੇ ਸਾਹਮਣੇ ਆਉਂਦੇ ਹਾਂ, ਅਸੀਂ ਸਾਰੇ ਹੱਥ ਜੋੜਨੇ ਹਾਂ, ਫਿਰ ਆਪਾਂ ਸਾਰੇ ਮੱਥਾ ਟੇਕਨੇ ਹਾਂ। ਮੱਥਾ ਟੇਕਣ ਤੋਂ ਬਾਅਦ ਜਿਹੋ ਜਿਹਾ ਸਥਾਨ ਹੋਵੇ ਆਪਾਂ ਪਰਕਰਮਾ ਕਰਨੇ ਹਾਂ। ਇਹ ਬਾਹਰ ਦੇ ਚਿੰਨ੍ਹ ਨੇ ਨਾ, ਹੱਥ ਜੋੜਨਾ, ਮੱਥਾ ਟੇਕਣੀ, ਪਰਕਰਮਾ ਕਰਨੀ। ਗੁਰੂ ਗ੍ਰੰਥ ਸਾਹਿਬ ਜੀ ਨੇ ਇਹਨਾਂ ਚੰਗੇ ਗੁਣਾਂ ਨੂੰ ਸਵੀਕਾਰ ਕੀਤਾ ਹੈ। ਥੋੜ੍ਹਾ ਜਿਹਾ, ਕਿਉਂਕਿ ਅੱਜ ਇਹ ਵਿਸ਼ਾ ਮਾਲਾ ਦਾ, ਅੱਜ ਵਿਸ਼ਾ ਹੈ ਮਾਲਾ ਥੈਲੀ 'ਚ ਪਾ ਕੇ ਜਪਣ ਦਾ। ਮੈਂ ਇਸ ਕਰਕੇ ਆਪ ਨੂੰ ਥੋੜ੍ਹੀ ਜਿਹੀ ਬੇਨਤੀ ਕਰਨੀ ਹੈ ਕਿ ਇਹਨੂੰ ਪੋਜ਼ਿਟਿਵ ਲੈ ਕੇ ਕਿ ਆਪਾਂ ਹੱਥ ਜੋੜ ਰਹੇ ਹਾਂ, ਪਰ ਇਸ ਹੱਥ ਜੋੜਨ ਦਾ ਸੰਬੰਧ ਸਾਡੇ ਅੰਦਰ ਦੇ ਨਾਲ ਹੈ। ਅਸੀਂ ਮੱਥਾ ਟੇਕਨੇ ਹਾਂ, ਝੁਕਦਾ ਤੇ ਚੰਮ ਮਾਸ ਪਿਆ ਹੈ, ਪਰ ਇਹਦਾ ਮੱਥਾ ਟੇਕਣ ਦਾ ਸੰਬੰਧ ਵੀ ਸਾਡੇ ਅੰਦਰ ਨਾਲ ਹੈ। ਆਪਾਂ ਪਰਕਰਮਾ ਕਰਨੇ ਆ, ਬਾਹਰ ਮੁਖੀ ਤੁਰ ਰਹੇ ਹਾਂ, ਪਰ ਪਰਕਰਮਾ ਦਾ ਸੰਬੰਧ ਵੀ ਸਾਡੇ ਧੁਰ ਅੰਦਰ ਦੇ ਨਾਲ ਹੈ। ਇਸ ਨੂੰ ਗੁਰੂ ਸਾਹਿਬ ਨੇ ਤਾਂ ਇੱਥੋਂ ਤੱਕ ਗੁਰਮੁਖੋ, ਜਿਹੜੇ ਅੰਨ ਮਤ ਦੇ ਬਾਹਰ ਦੇ ਧਰਮ ਦੇ ਚਿੰਨ੍ਹ ਸਨ ਨਾ, ਉਹਨਾਂ ਦੇ ਅਰਥ ਸ਼ਾਇਦ ਉਹ ਧਰਮ ਇਹੋ ਜਿਹੇ ਨਹੀਂ ਕਰ ਸਕੇ ਜਿਹੜੇ ਅਰਥ ਗੁਰੂ ਨਾਨਕ ਸਾਹਿਬ ਨੇ ਕਰ ਦਿੱਤੇ ਆ। ਹਨ ਚਿੰਨ੍ਹ ਬਾਹਰ ਦੇ, ਫਿਰ ਅਰਥ ਨੂੰ, ਕਿਉਂਕਿ ਬਾਹਰ ਤੋਂ ਬਿਨਾਂ ਚੱਲਦੇ ਨਹੀਂ ਕੰਮ, ਸਾਰੀ ਕਹਾਣੀ ਤਾਂ ਚਿੰਨ੍ਹਾਂ ਦੀ ਹੈ ਨਾ। ਅੱਜ ਕੰਪਿਊਟਰ ਦੀ ਲੈਂਗੁਏਜ ਹੈ ਆਪਣੀ, ਪੜ੍ਹੇ ਲਿਖੇ ਸਾਰਾ ਪਤਾ ਹੈ। ਹੁਣ ਕਦੀ ਤੁਸੀਂ ਦੇਖੋ, ਮੈਂ ਇੱਕ ਦਿਨ ਮਨ ਸੋਚ ਰਿਹਾ ਸਾਂ ਕਿ ਜਦੋਂ ਅੱਖਰ ਨਹੀਂ ਸਨ ਨਾ ਜੀ, ਉਦੋਂ ਬੰਦਾ ਚਿੰਨ੍ਹਾਂ ਤੋਂ ਕੰਮ ਲੈਂਦਾ ਸੀ, ਫੋਟੋਆਂ ਤੋਂ। ਹਾਂਜੀ, ਉਹਨੇ ਕੀ ਕਰਨਾ, ਜਿਵੇਂ ਹੱਥ ਜੋੜਨ ਦੀ ਫੋਟੋ ਬਣਾ ਦੇਣੀ, ਜੇ ਕਿਤੇ ਸੱਪ ਦੀ ਫੋਟੋ ਬਣਾ ਦੇਣੀ ਦਾ ਮਤਲਬ ਸੀ ਭਵ ਸਾਗਰ, ਨਦੀ ਦੀ ਫੋਟੋ ਬਣਾ ਦੇਣੀ। ਅੱਜ ਸਦੀਆਂ ਬੀਤਣ ਤੋਂ ਬਾਅਦ ਆਧੁਨਿਕ ਯੁੱਗ ਵਿੱਚ ਵੀ ਸਾਰਿਆਂ ਦੇ ਫੋਨਾਂ ਦੇ ਵਿੱਚ ਫੋਟੋਆਂ ਹੀ ਬਣੀਆਂ ਹੋਈਆਂ ਨੇ। ਕਿਸੇ ਦਾ ਸ਼ੁਕਰਾਨਾ thanks ਕਰਨ ਦੀ ਥਾਂ ਹੱਥ ਦੀ ਫੋਟੋ ਪਾ ਦਿੰਦੇ ਹਨ। ਅੱਜ ਕੱਲ੍ਹ ਤਾਂ ਇੱਥੋਂ ਤੱਕ ਮੱਥੇ ਟੇਕਣ ਦੇ ਫੋਟੋਆਂ ਆ ਗਈਆਂ ਨੇ। ਅਗਲਾ ਪੁੱਛੇ ਵੀ ਤੂੰ ਲਿਖਦਾ ਕਿਉਂ ਨਹੀਂ, ਫੋਟੋਆਂ ਕਿਉਂ ਪਾਉਂਦਾ? ਇਸ ਗੱਲ ਨੂੰ ਯਾਦ ਰੱਖਿਓ, ਇਹ ਚਿੰਨ੍ਹ ਅੱਜ ਦੇ ਨਹੀਂ, ਇਹ ਤਾਂ ਉਦੋਂ ਤੋਂ ਸ਼ੁਰੂ ਹੋ ਗਏ। ਸੱਚ ਇਹ ਵੀ ਚਿੰਨ੍ਹ ਲਿਪੀ ਹੈ ਕਿ ਜਦੋਂ ਅੱਖਰ ਵੀ ਨਹੀਂ ਸਨ ਪੈਦਾਇਸ਼ ਜਨਮ ਹੋਏ, ਮੈਂ ਭੁੱਲਾਂ ਨਾ, ਉਸ ਵਕਤ ਤੇ ਫੋਟੋਆਂ ਸ਼ੁਰੂ ਹੋ ਗਈਆਂ ਸਨ, ਹੱਥ ਜੋੜਨੇ, ਮੱਥੇ ਟੇਕਣੇ। ਮੇਰੀ ਬੇਨਤੀ ਹੈ, ਇਹ ਚਿੰਨ੍ਹ ਬਾਹਰ ਦਾ ਹੈ, ਪਰ ਵਿਆਖਿਆ ਬੰਦੇ ਦੀ ਸ਼ਖਸੀਅਤ ਨਾਲ ਕਰ ਰਿਹਾ ਹੈ। ਥੋੜ੍ਹੀ ਫਿਰ ਬੇਨਤੀ ਹੈ, ਅਸੀਂ ਹੱਥ ਜੋੜਨੇ ਹਾਂ। ਮੈਂ ਇੱਕ ਦਿਨ ਬੇਨਤੀ ਕੀਤੀ ਸੀ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਉਹਨਾਂ ਨੇ ਇੱਥੋਂ ਤੱਕ ਸ਼ਬਦ ਕਿਹਾ ਕਿ ਜਿਸ ਬੰਦੇ ਨੂੰ ਆਪਣੀ ਜ਼ਿੰਦਗੀ ਵਿੱਚ ਗੁਰੂ ਸਾਹਮਣੇ ਹੱਥ ਜੋੜਨ ਦੀ ਜਾਚ ਆ ਜਾਏ, ਜਿਸ ਬੰਦੇ ਨੂੰ ਆਪਣੇ ਗੁਰੂ ਸਾਹਮਣੇ ਮੱਥਾ ਟੇਕਣ ਦੀ ਜਾਚ ਆ ਜਾਏ, ਇਦੂੰ ਵੱਡਾ ਪੁੰਨ ਹੀ ਕੋਈ ਨਹੀਂ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ। ਅੰਜਲੀ ਦਾ ਅਰਥ ਬੁੱਕ ਵੀ ਹੁੰਦਾ ਹੈ ਜੀ, ਅੰਜਲੀ ਦਾ ਅਰਥ ਹੈ ਹੱਥ ਜੋੜਨੇ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਹੱਥ ਜੋੜਨ ਤੋਂ ਵੱਡਾ ਪੁੰਨ ਕੋਈ ਨਹੀਂ। ਪਰ ਦੂਜੇ ਪਾਸੇ ਹੱਥ ਜੋੜਨ ਦਾ ਖੰਡਨ ਵੀ ਮਿਲਦਾ ਬਾਣੀ 'ਚ। ਕਰ ਡੰਡੌਤ ਪੁੰਨ ਵੱਡਾ ਹੈ, ਡੰਡੇ ਵਤ ਲੰਮੇ ਪੈ ਜਾਣਾ, ਕਿਉਂਕਿ ਇਹਦੇ ਵੀ ਇੱਕ ਦਿਨ ਅਰਥ ਕੀਤੇ ਸਨ, ਡੰਡੌਤ ਤੇ ਅਸ਼ਟਾਂਗ।
ਇਹ ਦੋ ਨੇ ਜੀ। ਅਸ਼ਟਾਂਗ ਦਾ ਮਤਲਬ ਹੈ ਕਿ ਜਦੋਂ ਬੰਦਾ ਮੱਥਾ ਟੇਕੇ ਤੇ ਇਹਦੇ ਸਰੀਰ ਦੇ ਅੱਠ ਹਿੱਸੇ ਜਿਹੜੇ ਬਾਡੀ ਦੇ ਨੇ, ਕਾਇਆਂ ਦੇ ਨੇ, ਕਿ ਸੱਚ ਇਹ ਵੇ ਕਿ ਅੱਠ ਹਿੱਸੇ ਜਿਹੜੇ ਨੇ ਬਾਡੀ ਦੇ, ਇਹਦੇ ਤਨ ਨੂੰ ਸਪਰਸ਼ ਕਰਦੇ ਹੋਣ। ਗੁਰਮੁਖੋ, ਥੋੜ੍ਹੀ ਜਿਹੀ ਇਕਾਗਰਤਾ ਆਪ ਜੀ ਬਖਸ਼ਿਓ ਕਿ ਅੱਠ ਹਿੱਸੇ ਸਰੀਰ ਦੇ ਧਰਤੀ ਤੇ ਛੂਹਣ, ਉਹਦੇ ਲਫ਼ਜ਼ ਵਰਤਿਆ ਜਾਂਦਾ ਅਸ਼ਟਾਂਗ। ਤੇ ਇੱਕ ਹੁੰਦਾ ਡੰਡੌਤ। ਡੰਡੌਤ ਦਾ ਅਰਥ ਹੈ ਕਿ ਡੰਡ ਔਤ, ਡੰਡੇ ਦੀ ਤਰ੍ਹਾਂ ਸਿੱਧਾ। ਮੈਂ ਯਾਦ ਹੈ ਪ੍ਰੋਫੈਸਰ ਸਾਹਿਬ ਸਿੰਘ ਜੀ ਹੋਣੀ, ਉਹਨਾਂ ਦੀ ਇੱਕ ਪੁਸਤਕ ਹੈ ਪੜ੍ਹਨ ਦੇ ਲਾਇਕ, ਬਾਬਾਣੀਆਂ ਕਹਾਣੀਆਂ। ਉਹਦੇ ਵਿੱਚ ਉਹਨਾਂ 10 ਗੁਰੂ ਸਾਹਿਬਾਨਾਂ ਦਾ ਜੀਵਨ ਦਿੱਤਾ ਹੈ। ਉਹਦੇ ਵਿੱਚ ਇੱਕ ਗੱਲ ਬੜੀ ਸੋਹਣੀ ਉਹਨਾਂ ਕਹੀ ਹੈ। ਉਹ ਡੰਡੌਤ ਦੀ ਗੱਲ ਕਰਦਿਆਂ ਕਹਿੰਦੇ ਨੇ ਕਿ ਇੱਕ ਵਾਰੀ ਸ਼ੇਕਸਪੀਅਰ ਦੇ ਨਾਟਕ ਦੇ ਵਿੱਚੋਂ ਉਹਨਾਂ ਉਦਾਹਰਨ ਲਈ ਕਿ ਦੋ ਆਦਮੀ ਤੁਰੇ ਜਾ ਰਹੇ ਸਨ, ਚੰਗੇ ਭੱਦਰ ਪੁਰਸ਼, ਜੈਂਟਲਮੈਨ। ਇੱਕ ਬੰਦੇ ਦਾ ਨੌਕਰ ਨਾਲ ਸੀ, ਤਿੰਨ ਹੋ ਗਏ। ਤੇ ਜਿਸ ਬੰਦੇ ਦਾ ਨੌਕਰ ਨਹੀਂ ਸੀ, ਉਹ ਕੀ ਕਰ ਰਿਹਾ ਸੀ? ਕੋਈ ਗੱਲ ਕਰ ਰਿਹਾ ਸੀ। ਉਹ ਪਹਿਲੀ ਵਾਰੀ ਗੱਲ ਕੀਤੀ, ਨੌਕਰ ਨੇ ਕਿਹਾ ਮੈਨੂੰ ਸਮਝ ਨਹੀਂ ਪਈ। ਉਹਨੇ ਫਿਰ ਦੁਹਰਾ ਕੇ ਗੱਲ ਕੀਤੀ, ਨੌਕਰ ਕਹਿੰਦਾ ਮੈਨੂੰ ਅਜੇ ਵੀ ਸਮਝ ਨਹੀਂ ਪਈ। ਨੌਕਰ ਦੂਸਰੇ ਦਾ। ਉਹਨੇ ਤੀਜੀ ਵਾਰੀ ਬਾਤ ਕੀਤੀ ਤੇ ਨੌਕਰ ਕਹਿੰਦਾ ਮੇਰੇ ਅਜੇ ਵੀ ਸਮਝ ਨਹੀਂ ਪਈ। ਜਿਹੜਾ ਸਮਝਾ ਰਿਹਾ ਸੀ ਉਹਦੇ ਹੱਥ ਸੀ ਸੋਟੀ, ਡੰਡਾ। ਉਹਨੇ ਸੋਟੀ ਜ਼ਮੀਨ ਤੇ ਮਾਰੀ, ਕਹਿੰਦਾ ਤੇਰੇ ਨਾਲੋਂ ਤਾਂ ਡੰਡਾ ਚੰਗਾ ਜਿਹਨੂੰ ਇੱਕ ਇਸ਼ਾਰਾ ਮੇਰਾ ਸਮਝ ਪੈ ਗਿਆ। ਮੈਂ ਸਿਰਫ ਡੰਡੇ ਨੂੰ ਇਸ਼ਾਰਾ ਹੀ ਕੀਤਾ ਹੱਥ ਨਾਲ। ਨੌਕਰ ਨੇ ਜਿਹੜਾ ਅੱਗੋਂ ਉੱਤਰ ਦਿੱਤਾ ਉਹ ਵੀ ਬਾ ਕਮਾਲ ਸੀ। ਉਹਨੇ ਕਿਹਾ ਭਲੇ ਪੁਰਸ਼ਾ, ਅਸਲ 'ਚ ਡੰਡਾ ਤੇਰੇ ਹੱਥ ਵਿੱਚ ਹੈ, ਮੇਰੀ ਸੋਝੀ ਤੇਰੇ ਹੱਥ ਵਿੱਚ ਨਹੀਂ। ਡੰਡਾ ਤੇਰੇ ਹੱਥ 'ਚ, ਤੇਰੇ ਇਸ਼ਾਰੇ ਚੱਲੇਗਾ, ਪਰ ਮੇਰੀ ਸਮਝ ਤੇਰੇ ਹੱਥ ਥੋੜ੍ਹਾ। ਇੱਥੇ ਮੈਂ ਬੇਨਤੀ ਕਰਾਂਗਾ, ਡੰਡੌਤ ਦਾ ਅਰਥ ਕੇਵਲ ਲੰਮਾ ਲੇਟਣਾ ਨਹੀਂ। ਡੰਡੌਤ ਦਾ ਅਰਥ ਹੈ ਕਿ ਜਿਹਦੇ ਹੱਥ ਵਿੱਚ ਡੰਡਾ ਹੈ ਉਹਦੇ ਹੀ ਇਸ਼ਾਰੇ ਤੇ ਚੱਲਦਾ ਹੈ। ਉਹ ਮਾਲਕ ਦੀ ਮਰਜ਼ੀ ਡੰਡੇ ਨੂੰ ਜ਼ਮੀਨ ਤੇ ਰੱਖੇ, ਮਾਲਕ ਦੀ ਮਰਜ਼ੀ ਡੰਡੇ ਨੂੰ ਦੀਵਾਰ ਨਾਲ ਰੱਖੇ, ਮਾਲਕ ਦੀ ਮਰਜ਼ੀ ਹੈ ਕਿ ਡੰਡੇ ਨੂੰ ਕਿਸੇ ਮੰਜੇ ਨਾਲ ਰੱਖ ਦੇ। ਯਾਦ ਰੱਖੋ, ਡੰਡੇ ਦੀ ਕੋਈ ਮਰਜ਼ੀ ਨਹੀਂ, ਜਿਹਦੇ ਹੱਥ ਵਿੱਚ ਡੰਡਾ ਹੈ ਉਹਦੀ ਮਰਜ਼ੀ ਹੈ। ਜਦੋਂ ਆਪਾਂ ਡੰਡੌਤ ਕਰਨੇ ਆ, ਇਹਦਾ ਮਤਲਬ ਇਹ ਵੇ ਅਸੀਂ ਤੇਰੇ ਸਾਹਮਣੇ ਸਮਰਪਿਤ ਹੋ ਗਏ, ਡੰਡੇ ਦੀ ਤਰ੍ਹਾਂ ਲੇਟ ਗਏ, ਹੁਣ ਸਾਡੀ ਮਰਜ਼ੀ ਨਹੀਂ ਤੇਰੀ ਮਰਜ਼ੀ ਚੱਲਣੀ ਹੈ। ਦੇਖੋ ਅਰਥ ਤਾਂ ਅੰਦਰ ਦੇ ਨੇ ਨਾ ਜੀ। ਫਿਰ ਅਰਜ਼ ਹੈ, ਉੱਥੇ ਉੱਥੇ ਸ਼ਬਦ ਵਰਤਿਆ, ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ। ਮੈਂ ਜ਼ਿਆਦਾ ਥੋੜ੍ਹਾ ਜਿਹਾ ਵਿਸ਼ੇ ਤੋਂ ਦੂਰ ਹੋ ਰਿਹਾ, ਪਰ ਮੇਰੀ ਬੇਨਤੀ ਹੈ ਥੋੜ੍ਹੀ ਭੂਮਿਕਾ ਲਈ। ਅਸੀਂ ਹੱਥ ਜੋੜਨੇ ਹਾਂ, ਇਹਦਾ ਮਤਲਬ ਹੈ ਕਿ ਆਪਣਾ ਆਪ ਸਮਰਪਣ। ਦੇਖੋ ਇੱਕ ਸਤਿਗੁਰਾਂ ਦਾ ਬਚਨ ਆਉਂਦਾ ਹੈ, ਕਿ ਦੋਏ ਕਰ ਜੋੜ ਕਰੂੰ ਅਰਦਾਸ, ਦੋਵੇਂ ਹੱਥ ਜੋੜ ਕੇ ਅਰਦਾਸ ਤਾਂ ਮੂੰਹ ਨੇ ਕਰਨੀ ਹੈ, ਕਰਨੀ ਉਹਦੇ ਅੱਗੇ, ਤੇ ਦੋਨੇ ਹੱਥ ਕਿਹਦੇ ਅੱਗੇ ਜੋੜ ਦਿੱਤੇ? ਇਹਦਾ ਮਤਲਬ ਕਿ ਬੰਦੇ ਦਾ ਮਨ ਸਮਰਪਣ ਹੋਣ ਦੀ ਥਾਂ ਹੱਥ ਜੋੜਨ ਦਾ ਮਤਲਬ ਹੈ ਆਪਣਾ ਆਪ ਸਮਰਪਣ ਕਰ ਦੇਣਾ। ਇੱਕ ਹੋਰ ਬੇਨਤੀ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਹੱਥ ਜੋੜਨ ਦਾ ਮਤਲਬ ਹੈ ਕਿ ਆਪਣੇ ਅੰਦਰ ਦੀ ਪੀੜਾ ਆਪਣੇ ਗੁਰੂ ਕੋਲ ਅਰਦਾਸ ਕਰ, ਆਪਣੀ ਸਿਆਣਪ ਨੂੰ ਤਿਆਗ ਦੇ। ਮੈਂ ਤਾਂ ਬੇਨਤੀ ਕੀਤੀ, ਹੱਥ ਜੋੜਨੇ, ਮੱਥਾ ਟੇਕਣਾ, ਪਰਕਰਮਾ ਕਰਨੀਆਂ, ਜੋੜੇ ਝਾੜਨੇ, ਇਹ ਜਿੰਨੇ ਬਾਹਰ ਦੇ ਚਿੰਨ੍ਹ ਨੇ, ਇਹਨਾਂ ਦੇ ਸਾਰੇ ਰੂਹਾਨੀ ਅੰਦਰ ਦੇ ਅਰਥ ਨੇ। ਜਦੋਂ ਅੰਦਰ ਦੀ ਰੂਹਾਨੀਅਤ ਨਾ ਰਹੇ, ਸਿਰਫ ਬੰਦੇ ਬਾਹਰ ਦੇ ਚਿੰਨ੍ਹ ਹੀ ਚੁੱਕੀ ਫਿਰਨ, ਉਦੋਂ ਫਿਰ ਚਿੰਨ੍ਹ ਕਰਮ ਕਾਂਡ ਬਣ ਜਾਂਦੇ ਹੁੰਦੇ ਆ। ਫਿਰ ਅਰਜ਼ ਹੈ, ਮੱਥਾ ਟੇਕਣਾ ਮੈਂ ਕਿਹਾ ਉਦੋਂ ਵੀ ਪਿਛਲੇ ਦਿਨ ਕਿਹਾ, ਬੜਾ ਚੰਗਾ ਕਰਮ ਹੈ। ਗੁਰੂ ਸਾਹਿਬ ਜੀ ਨੇ ਹੁਣ ਇਹ ਸ਼ਬਦ ਵਰਤਿਆ, ਨਮਸਕਾਰ ਗੁਰਦੇਵ ਕੋ। ਭਾਈ ਗੁਰਦਾਸ ਸਾਹਿਬ ਕਹਿੰਦੇ ਆ, ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ, ਮੱਥਾ ਟੇਕ। ਪਰ ਦੂਜੇ ਪਾਸੇ ਸਤਿਗੁਰਾਂ ਨੇ ਕਿਹਾ ਕਿ ਸਲਾਮ ਜਵਾਬ ਦੋਵੇਂ ਕਰਾਏ। ਹੁਣ ਮੱਥੇ ਦੀ ਕਿੱਥੇ ਵੈਲਿਊ ਰਹਿ ਗਈ ਜੀ? ਬੰਦਨਾ ਹਰ ਬੰਦਨਾ ਖਤਮ ਹੋ ਗਿਆ। ਸਲਾਮ ਜਵਾਬ ਦੋਵੇਂ ਕਰੈ, ਮੁੰਢੋ ਘੁੱਥਾ ਜਾਏ, ਅੰਦਰ ਤੋਂ ਪੱਟਿਆ ਗਿਆ। ਪੁਰਾਣੇ ਸਮੇਂ ਕੀ ਸੀ ਜੀ? ਹਿੰਦੂਇਜ਼ਮ ਵਿੱਚ ਵੀ, ਇਸਲਾਮ ਵਿੱਚ ਵੀ, ਯਹੂਦੀਆਂ ਵਿੱਚ ਵੀ, ਖਿਮਾ ਕਰਿਓ, ਈਸਾਈ ਮਤ ਵਿੱਚ ਵੀ, ਬੋਧੀਆਂ ਚੱਕਰ ਨੇ। ਉਹ ਜਿਹੜਾ ਜਾਪ ਕਰਦੇ ਨੇ, ਉਹਦੇ ਲਈ ਮਾਲਾ ਵਰਤੀ ਜਾਂਦੀ ਸੀ। ਸਾਡੇ ਸਿੱਖਾਂ ਵਿੱਚ ਵੀ ਵਰਤੀ ਜਾਂਦੀ ਹੈ ਜੀ। ਆਮ ਤੌਰ ਤੇ ਮਾਲਾ ਹਿੰਦੂਆਂ ਦੀ ਵੱਖਰੀ ਹੈ, ਇਸਲਾਮ ਵਾਲਿਆਂ ਦੀ ਵੱਖਰੀ ਹੈ, ਸਿੱਖ ਵੀ ਉਹ ਵੀ ਵਰਤਦੇ ਨੇ ਤਕਰੀਬਨ 108 ਮਣਕਿਆਂ ਦੀ ਮਾਲਾ, ਕਈ 27 ਦੀ, ਕਈ 54 ਦੀ। ਉਹਦਾ ਮਤਲਬ ਇਹ ਸੀ ਵੀ ਬੰਦਾ ਇੱਕ ਵਾਰੀ ਤੁਰ ਪਵੇ, ਪਰ ਸੱਚੀ ਜੇ ਜਿਹੜੀ ਇੱਕ ਵਾਰੀ ਲੱਗ ਜਾਏ, ਛੁੱਟਣੀ ਬੜੀ ਮੁਸ਼ਕਲ ਹੁੰਦੀ ਹੈ, ਛੁੱਟਦੀ ਨਹੀਂ ਛੇਤੀ ਕੀਤਿਆਂ। ਪਰ ਮੈਂ ਪਿਛਲੇ ਦਿਨ ਵੀ ਕਿਹਾ, ਸਾਡੇ 'ਚ ਅਨੇਕਾਂ ਐਸੇ ਗੁਰਮੁਖ ਪਿਆਰੇ ਮਹਾਂਪੁਰਖ ਹੋਏ ਆ ਜਿਨ੍ਹਾਂ ਨੇ ਸ਼ੁਰੂਆਤ ਗਿਣਤੀ ਤੋਂ ਕੀਤੀ, ਪਰ ਉਹਦਾ ਮਤਲਬ ਇਹ ਨਹੀਂ ਸੀ ਕਿ ਗਿਣਤੀ ਨਾਲ ਅਸੀਂ ਪਰਮਾਤਮਾ ਦਾ ਅੰਤ ਪਾਣਾ ਹੈ। ਗਿਣਤੀ ਦਾ ਮਤਲਬ ਸੀ ਇਹ ਮਨ ਜਿਹੜਾ ਇਹਨੂੰ ਲੱਗਦਾ ਥੋੜਾ ਟਿਕ ਕੇ ਬਹਿ ਜਾਏ। ਬਾਬਾ ਅਤਰ ਸਿੰਘ ਜੀ, ਉਸ ਦਿਨ ਸ਼ਾਇਦ ਕਿਹਾ ਸੀ, 101 ਜਪਜੀ ਸਾਹਿਬ ਦਾ ਪਾਠ ਕਰਦੇ ਸਨ, 101। ਹੁਣ ਇਹ ਵੀ ਇੱਕ ਪੈਦਾ ਹੁੰਦਾ ਸਵਾਲ ਜੀ ਵੀ 101 ਪਾਠ ਮਸੀਂ ਤਾਂ 20 ਮਿੰਟ 'ਚ ਕਰਨੇ ਆ ਇੱਕ, ਉਹ ਫਿਰ ਗਿਣਤੀ ਮਿੰਤੀ ਕਰ ਲੈਂਦੇ ਆ ਜੀ, ਇੰਨੇ ਘੰਟੇ ਥੋੜਾ ਪਾਠ ਹੋ ਸਕਦਾ। ਮੈਂ ਇੱਕ ਦਿਨ ਆਪ ਨੂੰ ਕਿਹਾ ਸੀ, ਆ ਸਾਡੇ ਕੋਲ ਫੋਨ ਨੇ, ਕੰਪਿਊਟਰ ਨੇ, ਆਈਪੈਡ ਹੈ ਅੱਜ ਕੱਲ੍ਹ, ਸਿਰਫ ਇਹ ਉਦਾਹਰਨਾਂ ਨੇ ਜੀ ਮਨ ਨੂੰ ਸਮਝਾਉਣ ਲਈ। ਤੇ ਮਨ ਨੂੰ ਸਮਝਾਉਣ ਦਾ ਮਤਲਬ ਹੈ ਉਸ ਉਦਾਹਰਨ ਨੂੰ ਸੁਣ ਕੇ ਚੱਲ ਪੈਣਾ। ਇੱਕ ਹੁੰਦਾ ਸੁਣਨਾ ਤੇ ਨੌਲੇਜ ਇਕੱਠੀ ਕਰੀ ਜਾਣੀ। ਉਹਨੂੰ ਭਾਈ ਸਾਹਿਬ ਨੇ ਬੜੀ ਸੋਹਣੀ ਗੱਲ ਕਹੀ ਹੈ, ਭਾਈ ਵੀਰ ਸਿੰਘ ਉਹਨਾਂ ਲਿਖਿਆ ਉਸ ਨੌਲੇਜ ਬਾਰੇ, ਕੁਛ ਜਾਣਿਆ ਆਖਿਆ ਜਾਣ ਲਿੱਤਾ, ਕੁਛ ਨਾਮ ਵੀ ਆਪਣਾ ਬਣਾ ਲਿੱਤਾ, ਧਿਆਨ ਉਸ ਦੇ ਵਿੱਚ ਨਾ ਰਤੀ ਰਿਹਾ, ਆਲੇ ਭੁੱਲ ਦੇ ਵਿੱਚ ਟਿਕਾ ਦਿੱਤਾ। ਜਿਹਦੀ ਗੱਲ ਕਰ ਰਹੇ ਹਾਂ ਉਹਦੇ 'ਚ ਧਿਆਨ ਨਹੀਂ, ਸਿਰਫ ਆਪਣਾ ਧਿਆਨ। ਯਾਦ ਰੱਖਿਓ, ਇੰਨਾ ਬਰੀਕ ਮਾਰਗ ਹੈ, ਕਈ ਵਾਰੀ ਪਰਮਾਤਮਾ ਦੀਆਂ ਗੱਲਾਂ ਕਰਦਿਆਂ ਵੀ ਧਿਆਨ ਉਹਦੇ 'ਚ ਨਹੀਂ ਰਹਿੰਦਾ, ਕਿਉਂਕਿ ਗੱਲਾਂ ਕਰਦਿਆਂ ਵੀ ਜਿਹੜੇ ਫੇਸ ਚੁਣ ਰਹੇ ਹੁੰਦੇ ਆ, ਸਾਡਾ ਮਨ ਉਸ ਹਉਮੈ ਵੱਲ ਪ੍ਰਵਿਰਤ ਹੋ ਜਾਂਦਾ। ਲੋਕ ਕਿੰਨੇ ਇਕਾਗਰਤਾ ਨਾਲ ਸੁਣ ਰਹੇ ਆ, ਉਧਰ ਧਿਆਨ ਨਹੀਂ ਜਾਂਦਾ।